ਮੈਂ ਡਾਕਟਰ ਸਮੀਰ ਸ਼ਰਮਾਂ, ਪ੍ਰਿੰਸੀਪਲ ਐਸਪੀਐਨ ਕਾਲਜ ਮੁਕੇਰੀਆਂ, ਸਾਰੇ ਸ਼ਹਿਰ ਵਾਸੀਆਂ ਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਔਰ ਨਾਲ ਹੀ ਨਾਲ ਨਵੇਂ ਸਾਲ ਦੇ 2025 ਦੇ ਆਗਮਨ ਦੀ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਕਾਮਨਾ ਕਰਦਾ ਹਾਂ ਜੀ ਗੁਰੂ ਸਾਹਿਬ ਆਪਣਾ ਪ੍ਰਕਾਸ਼ ਸਾਰੀ ਦੁਨੀਆ ਤੇ ਇੱਦਾਂ ਹੀ ਬਣਾਏ ਰੱਖਣ ਔਰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਐਸਪੀਐਨ ਕਾਲਜ ਮੁਕੇਰੀਆਂ 1971 ਦੇ ਐਸਟੈਬਲਿਸ਼ ਹੋ ਕੇ ਹੁਣ ਤੱਕ ਪੂਰੇ ਇਸ ਸਮਾਜ ਦੀ ਸੇਵਾ ਕਰਦਾ ਰਿਹਾ ਹੈ। ਬੱਚਿਆਂ ਨੂੰ ਵਧੀਆ ਇਨਫਰਾਸਟ੍ਰਕਚਰ, ਇੰਟਰਨੈਸ਼ਨਲ ਲੈਵਲ ਦਾ ਕਰਿਕੂਲਮ ਔਰ ਫੈਸਿਲਿਟੀਜ਼ ਦਿੰਦੇ ਹੋਏ ਇਸ ਮੁਕੇਰੀਆਂ ਰੀਜਨ ਦੇ ਬੱਚਿਆਂ ਨੂੰ ਹਰ ਚੀਜ਼ ਇੱਥੇ ਪ੍ਰੋਵਾਈਡ ਕਰਦਾ ਆ ਰਿਹਾ ਹੈ। ਮੈਂ ਕਾਮਨਾ ਕਰਦਾ ਹਾਂ ਗੁਰੂ ਸਾਹਿਬ ਹੋਰ ਆਪਣਾ ਪ੍ਰਕਾਸ਼ ਬਣਾਏ ਰੱਖਣ ਤਾਂ ਕਿ ਅਸੀਂ ਮੁਕੇਰੀਆਂ ਦੇ ਇਸ ਰੀਜਨ ਦੇ ਵਿੱਚ ਬੱਚਿਆਂ ਦੇ ਲਈ ਹੋਰ ਬਿਹਤਰੀ ਦਾ ਕੰਮ ਕਰ ਸਕੀਏ, ਤਾਂ ਕਿ ਬੱਚੇ ਇੱਧਰ ਉੱਧਰ ਜਾਣ ਨਾਲੋਂ ਬੈਟਰ ਹੈ ਕਿ ਆਪਣੇ ਪਰਿਵਾਰ ਨਾਲ ਜੁੜ ਕੇ ਆਪਣੇ ਹੀ ਖੇਤਰ ਦੇ ਐਸਪੀਐਨ ਕਾਲਜ ਮੁਕੇਰੀਆਂ ਵਿੱਚ ਐਜੂਕੇਸ਼ਨ ਲੈ ਕੇ ਦੇਸ਼ ਵਿਦੇਸ਼ ਵਿੱਚ ਵੱਧ ਤੋਂ ਵੱਧ ਪ੍ਰਾਪਤੀ ਕਰ ਸਕਣ। ਧੰਨਵਾਦ, thank you.